ਹਾਂਜੀ ਮਾਲਕੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ, ਸਾਡੇ ਮਿੱਤਰ ਪਿਆਰਿਆਂ ਦਾ? ਬਈ ਪਿਛਲੇ ਪੰਜਾਬ ਕਿੰਗਸ ਦੇ ਵੀਡੀਓਜ਼ ਨੂੰ ਪਿਆਰ ਦੇਣ ਦੇ ਲਈ ਤੁਹਾਨੂੰ ਸਲੂਟਾਂ ਸਲੂਟਾਂ, ਬਹੁਤ ਬਹੁਤ ਧੰਨਵਾਦ। ਛੋਟੇ ਵੀਡੀਓਜ਼ ਵੀ ਮੈਂ ਲਗਾਤਾਰ ਪਾ ਰਿਹਾ YouTube ਤੇ ਵੀ, ਇੰਸਟਾ ਤੇ ਵੀ। ਤੇ ਜੇ ਇੰਸਟਾ ਤੇ ਮੈਨੂੰ ਤੁਸੀਂ ਨਹੀਂ ਹਲੇ ਜੁਆਇਨ ਕੀਤਾ ਤਾਂ ਜੁਆਇਨ ਕਰ ਲਓ। ਆਈ Sunil Taneja ਮੇਰੀ ਆਈਡੀ ਹੈ, ਆਈ Sunil Taneja ਮੇਰੀ ਟਵਿੱਟਰ ਦੀ, ਐਕਸ ਦੀ ਆਈਡੀ ਵੀ ਹੈਗੀ ਹੈ। ਤੇ ਇੱਥੇ Sunil Taneja cricket ਨਾਮ ਦਾ ਪੰਜਾਬੀ ਚੈਨਲ ਹੈ ਤੇ ਇੱਕ Sunil Taneja kabaddi ਨਾਮ ਦਾ ਮੇਰਾ ਕਬੱਡੀ ਵਾਲਾ ਵੀ ਚੈਨਲ ਹੈ, ਉੱਥੇ ਮੈਂ ਹਿੰਦੀ 'ਚ ਗੱਲਾਂ ਕਰਦਾ। ਗੱਲਾਂ ਕਰਾਂਗੇ ਖੁੱਲ੍ਹ ਕੇ, ਰੱਜ ਕੇ, ਆਪਾਂ ਦੋਵੇਂ ਗੱਲਾਂ ਕਰਾਂਗੇ। ਜਿਹੜੇ ਤੁਸੀਂ ਥੱਲੇ ਕਮੈਂਟਾਂ ਵਿੱਚ ਆਪਣੇ ਵਿਚਾਰ ਦਿੰਦੇ ਹੋ, ਉਹਨਾਂ ਲਈ ਬਹੁਤ ਧੰਨਵਾਦ ਹੈ। ਆਪਣੀ ਸਲਾਹ ਵੀ ਦਿੰਦੇ ਹੋ, ਆਪਣੀ ਰਾਏ ਵੀ ਦਿੰਦੇ ਹੋ। ਉਹ ਜਿਵੇਂ ਗੁੱਲੂ ਵੀਰੇ ਨੇ ਜਿਹੜੀ MLC ਵਿੱਚ ਸੈਂਚੁਰੀ ਮਾਰੀ, ਸੈਂਕੜਾ ਮਾਰਿਆ, ਮੈਨੂੰ ਬੜੇ ਵੀਰਾਂ ਨੇ ਲਿਖਿਆ ਹਰ ਪਾਸੇ ਕਿ ਭਾਜੀ ਗੁੱਲੂ ਨੂੰ ਕਿਵੇਂ ਛੱਡ ਦਾਂਗੇ, ਉਹਨਾਂ ਨੇ ਤਾਂ ਸੈਂਕੜਾ ਮਾਰਤਾ। ਚਲੋ ਇਹ ਹੁਣ ਟੀਮ ਉਹਨਾਂ ਨੂੰ ਛੱਡਦੀ ਹੈ ਕਿ ਨਹੀਂ ਛੱਡਦੀ, ਇਹ ਬਾਅਦ ਦੀ ਗੱਲ ਹੈ, ਪਰ ਤੁਸੀਂ ਜਿਹੜੀ ਦੁਨੀਆ ਭਰ ਦੀ ਕ੍ਰਿਕਟ ਤੇ ਨਜ਼ਰਾਂ ਰੱਖ ਕੇ ਥੱਲੇ ਕਮੈਂਟ ਕਰਦੇ ਹੋ ਨਾ, ਉਹ ਪਿਆਰ ਦਿਖਾਉਂਦਾ ਹੈ, ਉਹ ਦਿਖਾਉਂਦਾ ਹੈ ਕਿ ਆਪਣੀ ਗੱਲਬਾਤ ਚੱਲ ਰਹੀ ਹੈ ਤੇ ਗੱਲਬਾਤ ਚੱਲਦੀ ਰਹਿਣੀ ਚਾਹੀਦੀ ਹੈ। ਧੰਨਵਾਦ ਉਹਦੇ ਵਾਸਤੇ। ਤੇ ਕਈ ਵੀਰ ਮਿੱਤਰਾਂ ਨੇ ਮੈਨੂੰ ਬੜੀ ਥਾਵਾਂ ਤੇ ਮੈਸੇਜ ਕਰਕੇ ਇਹ ਵੀ ਸੱਦਾ ਦਿੱਤਾ ਹੈ, ਸਾਡੇ ਪਿੰਡ ਆਓ, ਸਾਡੇ ਸ਼ਹਿਰ ਆਓ, ਇੱਥੇ ਆਓ, ਉੱਥੇ ਆਓ। ਬਈ ਧੰਨਵਾਦ ਤੁਹਾਡੇ ਪਿਆਰ ਦੇ ਲਈ। ਪੰਜਾਬੀ ਬੰਦਾ ਰੋਟੀ ਦਾ ਭੁੱਖਾ ਤਾਂ ਹੁੰਦਾ ਹੀ ਹੈ, ਪਰ ਪਿਆਰ ਦਾ ਭੁੱਖਾ ਜ਼ਿਆਦਾ ਹੁੰਦਾ ਹੈ। ਉਸ ਪਿਆਰ ਦੇ ਲਈ ਤੁਹਾਡਾ ਧੰਨਵਾਦ ਹੈ। ਬਾਕੀ ਹਲੇ ਮੈਂ ਬੈਠਾ ਮੁੰਬਈ, ਫਿਰ ਦਿੱਲੀ, ਜਦ ਵੀ ਪੰਜਾਬ ਆਣਾ ਹੋਇਆ ਮੇਰਾ ਵਾਅਦਾ ਹੈ ਮੈਂ ਆਪਣੇ ਸਾਰੇ ਸੋਸ਼ਲ ਮੀਡੀਆ ਤੇ ਜ਼ਰੂਰ ਪਾ ਦੂੰਗਾ ਕਿ ਮੈਂ ਪੰਜਾਬ ਵਿੱਚ ਆ ਰਿਹਾ, ਆਹ ਵਾਲੇ ਇਲਾਕੇ 'ਚ ਆ ਰਿਹਾ, ਤੇ ਉਸ ਇਲਾਕੇ ਵਿੱਚ ਜਿੰਨੇ ਵੀ ਵੀਰ ਮਿੱਤਰ ਹੋਏ ਜ਼ਰੂਰ ਸਭ ਨਾਲ ਮੁਲਾਕਾਤ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰੂੰਗਾ। ਇਸ ਵੀਡੀਓ 'ਚ ਆਪਾਂ ਕਰਾਂਗੇ ਗਿੱਲ ਦੀਆਂ ਗੱਲਾਂ। ਗਿੱਲ ਦੀਆਂ ਗੱਲਾਂ ਕਰੇਗੀ ਸਾਰੀ ਦੁਨੀਆ ਹੁਣ, ਕਿਉਂਕਿ ਗਿੱਲ ਸਾਹਿਬ ਭਾਰਤ ਦੇ ਨਵੇਂ ਸਰਪੰਚ, ਟੈਸਟ ਟੀਮ ਦੇ ਨਵੇਂ ਕੈਪਟਨ ਬਣ ਚੁੱਕੇ ਹੈ, 37ਵੇਂ ਟੈਸਟ ਕੈਪਟਨ ਜੋ ਭਾਰਤ ਨੂੰ ਲੀਡ ਕਰਨਗੇ। ਬਾ ਹੁਣੇ ਕਿਆ ਨਾਮ ਹੈ, ਮੈਚ ਸ਼ੁਰੂ ਹੋਣ ਵਾਲਾ ਹੈ। ਤੁਸੀਂ ਕਿਸ ਟਾਈਮ ਇਹ ਵੀਡੀਓ ਦੇਖ ਰਹੇ ਹੋ ਡਿਪੈਂਡ ਕਰਦਾ ਹੈ ਜੀ ਕਿ ਕਦੋਂ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਕਿੰਨੇ ਘੰਟੇ ਵਿੱਚ ਟੈਸਟ ਸ਼ੁਰੂ ਹੋਣ ਵਾਲਾ ਹੈ। ਚਾਰ ਪੰਜ ਮੁੱਦਿਆਂ ਤੇ ਗੱਲਾਂ ਕਰਾਂਗੇ। ਨੰਬਰ 1, ਗਿੱਲ ਦੀਆਂ ਗੱਲਾਂ, ਯਾਨੀ ਗਿੱਲ ਸਾਹਿਬ ਕਪਤਾਨ ਦੇ ਤੌਰ ਤੇ ਕੀ ਕਰ ਸਕਦੇ ਹੈ, ਕੀ ਹੋਏਗਾ। ਨੰਬਰ 2, ਗਿੱਲ ਸਾਹਿਬ ਤੇ ਉਸਤਾਦ ਜੀ ਗੌਤਮ ਗੰਭੀਰ ਸਾਹਿਬ ਦਾ ਕੰਬੀਨੇਸ਼ਨ, ਕਿਉਂਕਿ ਇਹ ਜੋੜੀਆਂ ਵਿੱਚ ਚੱਲਦੀਆਂ ਚੀਜ਼ਾਂ। ਨੰਬਰ 3, ਬੈਟਿੰਗ ਆਰਡਰ ਵਿੱਚ ਇੱਕ ਆਪਾਂ ਨੂੰ ਚੰਗੀ ਖਬਰ ਮਿਲੀ ਹੈ, ਇੱਕ ਕਲੈਰਿਟੀ ਮਿਲੀ ਹੈ। ਚੰਗੀ ਖਬਰ ਤਾਂ ਪਤਾ ਨਹੀਂ, ਪਰ ਕਲੈਰਿਟੀ ਮਿਲੀ ਹੈ, ਉਹਦੀ ਗੱਲ ਕਰਾਂਗੇ। ਨੰਬਰ 4, ਮੈਨੂੰ ਲੱਗਦਾ ਇਹ ਟੀਮ ਵਿੱਚ ਨਾ ਫਾਰਮੇਸ਼ਨ ਜਿਹੜੀ ਹੈ, ਜਿਹੜਾ ਬੈਟਿੰਗ ਦਾ ਹਿਸਾਬ ਕਿਤਾਬ ਹੈ, ਕੌਣ ਕਿਹੜੇ ਨੰਬਰ ਤੇ ਆਏਗਾ, ਇਹ ਥੋੜਾ ਜਿਹਾ ਅਲੱਗ ਹੋਏਗਾ ਪਹਿਲੇ ਵਾਲੇ ਕੈਪਟਨਸ ਔਰ ਕੋਚਿਸ ਦੀ ਰਜੀਮ ਤੋਂ ਅਗਰ ਕੰਪੇਅਰ ਕਰੀਏ ਤਾਂ, ਉਹਦੀ ਮੈਂ ਗੱਲ ਕਰੂੰਗਾ। ਨੰਬਰ 5, ਇੱਕ ਹੋਰ ਬੰਦੇ ਨੂੰ ਜੋੜਿਆ ਗਿਆ ਇੰਡੀਅਨ ਟੀਮ ਦੇ ਨਾਲ। ਨੰਬਰ 6 ਗੱਲ ਕਰਾਂਗੇ ਆਪਾਂ ਇੰਗਲੈਂਡ ਦੀ, ਤੇ ਨੰਬਰ 7 ਗੱਲ ਕਰਾਂਗੇ ਸਟਾਰਟਿੰਗ 11, ਆਪਣੀ ਪਲੇਇੰਗ 11 ਕਿਹੜੀ ਹੋ ਸਕਦੀ ਹੈ।
ਪਹਿਲੀ ਗੱਲ ਤਾਂ ਗਿੱਲ ਸਾਹਿਬ ਦੀ ਕਰਦੇ ਹਾਂ ਬਈ 37ਵੇਂ ਟੈਸਟ ਕੈਪਟਨ ਭਾਰਤ ਦੇ ਬਣੇ ਆ, ਉਹਦੇ ਲਈ ਦੁਬਾਰਾ ਦੁਬਾਰਾ ਮੁਬਾਰਕਾਂ। ਅਬ ਮੁੰਡਾ ਫਾਜ਼ਿਲਕਾ ਦਾ ਇੰਡੀਆ ਦੇ ਟੈਸਟ ਟੀਮ ਨੂੰ ਲੀਡ ਕਰ ਰਿਹਾ ਹੈ। ਫਾਜ਼ਿਲਕਾ, ਪੰਜਾਬ, ਪੂਰੇ ਇੰਡੀਆ ਦੇ ਲਈ ਬੜੀ ਮਾਣ ਦੀ ਗੱਲ ਹੈ। ਗੁਜਰਾਤ ਵਾਲੇ ਕਹਿਣਗੇ ਸਾਡੇ ਲਈ ਵੀ ਮਾਣ ਦੀ ਗੱਲ ਹੈ, ਸਾਡਾ ਕੈਪਟਨ ਸੀ ਆਈਪੀਐਲ ਵਿੱਚ। ਪੂਰੇ ਦੇਸ਼ ਦੇ ਲਈ ਮਾਣ ਦੀ ਗੱਲ ਹੈ, ਕਿਉਂਕਿ ਹੁਣ ਤੁਸੀਂ ਦੇਸ਼ ਦੇ ਕੈਪਟਨ ਹੋ, ਹੁਣ ਕੋਈ ਪੰਜਾਬ ਗੁਜਰਾਤ ਵਾਲੀ ਗੱਲ ਨਹੀਂ ਹੈਗੀ। ਪਰ ਚਲੋ, ਆਪਣਾ ਪਿਛੋਕੜ ਇੱਕ ਹੈਗਾ, ਪੰਜਾਬ ਦੇ ਹੈਗੇ ਆ, ਤਾਂ ਆਪਾਂ ਨੂੰ ਖੁਸ਼ੀ ਥੋੜੀ ਜਿਹੀ ਜ਼ਿਆਦਾ ਹੋਏਗੀ। ਮੁੱਕਦੀ ਗੱਲ ਇਹ ਹੈ ਕਿ ਤੁਸੀਂ ਹੁਣ ਕੈਪਟਨ ਦੇ ਤੌਰ ਤੇ ਤੁਹਾਡਾ ਰੁਤਬਾ ਕਿਹੋ ਜਿਹਾ ਹੋਏਗਾ? ਦੇਖੋ, ਇੱਕ ਹੁੰਦੇ ਸੀ ਜਦੋਂ ਮੈਂ ਕ੍ਰਿਕਟ ਦੇਖਣਾ ਸ਼ੁਰੂ ਕੀਤਾ, ਮੁਹੰਮਦ ਅਜ਼ਰੁਦੀਨ ਵਰਗੇ ਕੈਪਟਨ, ਜਿਹੜੇ ਜ਼ਿਆਦਾ ਬੋਲਦੇ ਨਹੀਂ ਸੀ, ਬਸ ਆਪਣੇ ਨਹੁੰ 'ਚ ਚੱਬੀ ਜਾਂਦੇ ਹੁੰਦੇ ਸੀ, ਖਿਡਾਰੀ ਆਪਣਾ ਕੰਮ ਆਪਣੇ ਆਪ ਕਰਦੇ ਸੀ। ਉਹ ਆਪਣੇ ਜ਼ਮਾਨੇ ਦੇ ਬੜੇ ਕਾਮਯਾਬ ਕੈਪਟਨ ਹੋਏ। ਫਿਰ ਆਏ ਸਚਿਨ ਤੇਂਦੁਲਕਰ ਸਾਹਿਬ, ਕ੍ਰਿਕਟ ਕੇ ਪ੍ਰਭੂ, ਲੈਜੈਂਡ ਆਫ ਲੈਜੈਂਡਸ। ਕੈਪਟਨ ਦੇ ਤੌਰ ਤੇ ਕੋਈ ਖਾਸੇ ਰਿਕਾਰਡ ਨਹੀਂ ਉਹਨਾਂ ਦੇ ਬੋਲਦੇ ਸੀ, ਪਰ ਇੱਜ਼ਤ ਬੜੀ ਉਹਨਾਂ ਨੇ ਕਮਾਈ ਹੈ। ਹਾਲੇ ਤੱਕ ਉਹਨਾਂ ਦੀ ਇੱਜ਼ਤ ਬੜੀ ਹੈਗੀ ਹੈ, ਉਦੋਂ ਦੇ ਖਿਡਾਰੀਆਂ ਵਿੱਚ ਵੀ, ਅੱਜ ਦੇ ਖਿਡਾਰੀਆਂ ਵਿੱਚ ਵੀ। ਫਿਰ ਸੌਰਵ ਗਾਂਗੁਲੀ ਆਏ, ਉਹਨਾਂ ਨੇ ਜਮਾਂ ਹੀ ਇੱਕ ਨਵਾਂ ਖਿਲਾਰਾ ਪਾਤਾ, ਅਗਰੈਸ਼ਨ ਲੈ ਕੇ ਆਏ ਟੀਮ ਦੇ ਅੰਦਰ। ਰਾਹੁਲ ਦਰਵਿੜ ਆਏ, ਠੰਡੇ ਦਿਮਾਗ ਦੇ ਕੈਪਟਨ ਸੀ। ਅਨਿਲ ਕੁੰਬਲੇ ਥੋੜੇ ਟਾਈਮ ਤੱਕ ਰਹੇ। ਮਹਿੰਦਰ ਸਿੰਘ ਧੋਨੀ ਠੰਡਕ ਨੂੰ ਅਲੱਗ ਲੈਵਲ ਤੇ ਲੈ ਗਏ। ਉਹ ਜਿਵੇਂ ਧਨੀਆ ਪੁਦੀਨਾ ਘੋਟ ਕੇ ਪੀਤਾ ਹੁੰਦਾ ਹੈ, ਐਨੇ ਠੰਡੇ ਸੀ। ਹਾਲਾਂਕਿ ਟੈਸਟ ਵਿੱਚ ਉਹਨਾਂ ਦੀ ਕਪਤਾਨੀ ਇੰਨੀ ਨਹੀਂ ਚੱਲੀ, ਵਨਡੇ, T20 ਉਹਨਾਂ ਨੇ ਬੜਾ ਕਮਾਲ ਕੀਤਾ। ਫਿਰ ਵਿਰਾਟ ਕੋਹਲੀ ਆਏ ਜੀ, ਟੈਸਟ ਕੈਪਟਨ ਬਣ ਕੇ ਆਏ ਤੇ ਇੰਡੀਆ ਦੇ ਸਭ ਤੋਂ ਕਾਮਯਾਬ ਟੈਸਟ ਕੈਪਟਨ ਬਣ ਗਏ। ਉਹ ਕਹਿੰਦੇ ਜੀ ਮੈਂ ਪੰਜ ਬੋਲਰ ਖਿਲਾਊਂਗਾ, ਮੈਂ ਡਰਾਅ ਦੇ ਲਈ ਨਹੀਂ, ਮੈਂ ਜਿੱਤ ਦੇ ਲਈ ਜਾਊਂਗਾ। ਔਰ ਤੁਸੀਂ ਦੇਖ ਲਓ ਕੀ ਉਹਨਾਂ ਨੇ ਕੀਤਾ। ਤੇ ਫਿਰ ਰੋਹਿਤ ਸ਼ਰਮਾ ਆਏ, ਉਹ ਵੀ ਚਿਲ ਆਊਟ ਰਹਿਣ ਵਾਲੇ ਆ, ਕੋਈ ਗਾਰਡਨ ਮੇਂ ਨਹੀਂ ਘੂਮੇਗਾ ਟਾਈਪ, ਮਤਲਬ ਮਸਤੀ ਵਾਲੇ ਕੈਪਟਨ। ਗਿੱਲ ਸਾਹਿਬ ਹੁਣ ਕਿਹੋ ਜਿਹੇ ਕੈਪਟਨ ਬਣਨਗੇ? ਸੈਂਪਲ ਸਾਈਜ਼ ਛੋਟਾ ਹੈ, ਆਪਾਂ ਇਹਨਾਂ ਨੂੰ ਖਾਲੀ ਆਈਪੀਐਲ ਵਿੱਚ ਕੈਪਟਨਸੀ ਕਰਦੇ ਦੇਖਿਆ ਹੋਇਆ ਹੈ। ਸੈਂਪਲ ਸਾਈਜ਼ ਛੋਟਾ ਹੈ, ਪਰ ਮੈਨੂੰ ਲੱਗਦਾ ਇਹ ਨਾ ਵਿਰਾਟ ਤੇ ਰੋਹਿਤ ਦਾ ਮਿਕਸਚਰ ਜਿਹਾ ਹੋਣਗੇ। ਉਹ ਠੰਡੇ ਦਿਮਾਗ ਦੇ ਵੀ ਹੈਗੇ ਆ, ਪਰ ਜਦੋਂ ਕੋਈ ਮਾੜਾ ਤੇੜਾ ਬੋਲਦਾ ਹੈ ਜਾਂ ਅੰਪਾਇਰ ਕੋਈ ਉਹਨਾਂ ਦੇ ਹਿਸਾਬ ਨਾਲ ਠੀਕ ਫੈਸਲਾ ਨਹੀਂ ਦਿੰਦਾ, ਉਹ ਜਾ ਕੇ ਬਹਿਸ ਵੀ ਕਰਦੇ ਆ। ਮੈਨੂੰ ਲੱਗਦਾ ਦਰਮਿਆਨੇ ਰਹਿਣਗੇ, ਜਿੱਦਾਂ ਦੇ ਆਪਾਂ ਪੰਜਾਬੀ ਹੁੰਨੇ ਆ ਕਿ ਮਨ ਨੀਵਾਂ ਮੱਤ ਉੱਚੀ, ਦਿਮਾਗ ਠੰਡਾ ਪਰ ਦਿਲ ਵਿੱਚ ਜੋਸ਼ ਪੂਰਾ ਹੈਗਾ। ਇਹ ਮੈਨੂੰ ਲੱਗਦਾ। ਤੁਹਾਨੂੰ ਕੀ ਲੱਗਦਾ, ਗਿੱਲ ਸਾਹਿਬ ਕਿਹੋ ਜਿਹੇ ਕੈਪਟਨ ਹੋਣਗੇ? ਕਿਰਪਾ ਕਰਕੇ ਥੱਲੇ ਜ਼ਰੂਰ ਦੱਸੋ। ਨੰਬਰ 2, ਕੰਬੀਨੇਸ਼ਨ। ਕੰਬੀਨੇਸ਼ਨ ਬੜੇ ਮੈਟਰ ਕਰਦੇ ਆ ਜੀ। ਜਿਵੇਂ ਕਿ ਆਪਣੇ ਟਾਈਮ ਤੇ ਅਜੀਤ ਵਾਡੇਕਰ ਔਰ ਮੁਹੰਮਦ ਅਜ਼ਰੁਦੀਨ ਦਾ ਕੰਬੀਨੇਸ਼ਨ ਕੈਪਟਨ ਕੋਚ ਦਾ ਬਹੁਤ ਕਾਮਯਾਬ ਰਿਹਾ ਸੀ। ਮਹਿੰਦਰ ਸਿੰਘ ਧੋਨੀ ਤੇ ਗੈਰੀ ਕਰਸਟਨ ਜਦੋਂ ਕੋਚ ਹੁੰਦੇ ਸੀ, ਕਰਸਟਨ ਕੋਚ, ਧੋਨੀ ਟੀਮ ਦੇ ਕੈਪਟਨ, ਆਪਾਂ ਵਰਲਡ ਕੱਪ ਜਿੱਤਿਆ। ਗੈਰੀ ਕਰਸਟਨ ਚੁੱਪਚਾਪ ਚਾਹ ਪੀਂਦੇ ਸੀ, ਧੋਨੀ ਟੀਮ ਚਲਾਉਂਦੇ ਹੁੰਦੇ ਸੀ। ਸੀਐਸਕੇ ਵਿੱਚ ਵੀ ਐਵੇਂ ਹੀ ਹੈ, ਫਲੈਮਿੰਗ ਚਾਹ ਪੀ ਰਹੇ ਹੈ, ਧੋਨੀ ਟੀਮ ਚਲਾ ਰਹੇ ਹੈ, ਉਹ ਕੰਬੀਨੇਸ਼ਨ ਬੜਾ ਵਧੀਆ ਚੱਲਿਆ। ਵਿਰਾਟ ਕੋਹਲੀ, ਰਵੀ ਸ਼ਾਸਤਰੀ, ਧਮਾਕੇਦਾਰ ਕੰਬੀਨੇਸ਼ਨ, ਇੱਕ ਅਗਰੈਸਿਵ, ਦੂਜਾ ਵੈਰੀ ਅਗਰੈਸਿਵ, ਚੱਲ ਗਿਆ। ਇਹ ਕੰਬੀਨੇਸ਼ਨ ਮੈਨੂੰ ਲੱਗਦਾ ਚੱਲੇਗਾ।
ਚੰਗਾ ਚੱਲੇਗਾ। ਕਿਉਂ ਲੱਗਦਾ ਹੈ? ਗੌਤਮ ਗੰਭੀਰ ਹੈਗੇ ਆ ਸੁਪਰ ਡੂਪਰ ਅਗਰੈਸਿਵ, ਉਹਨਾਂ ਦੇ ਮੁਕਾਬਲੇ ਵਿੱਚ ਗਿੱਲ ਸਾਹਿਬ ਥੋੜੇ ਜਿਹੇ ਠੰਡੇ ਹੈਗੇ ਆ। ਉਹ ਵਿੱਚੋਂ ਵਿੱਚੋਂ ਗੁੱਸਾ ਕਰ ਜਾਂਦੇ ਆ, ਪਰ ਉਹਨਾਂ ਦੇ ਮੁਕਾਬਲੇ ਵਿੱਚ ਠੰਡਕ ਹੈ। ਇੱਕ ਪਾਸੇ ਅੱਗ ਹੈ ਤੇ ਇੱਕ ਪਾਸੇ ਥੋੜੀ ਜੀ ਮਤਲਬ ਠੰਡੀ ਵਾਲੀ ਅੱਗ ਹੈ ਥੋੜੀ ਜਿਹੀ, ਜਿਹਦਾ ਤਾਪਮਾਨ ਥੋੜਾ ਘੱਟ ਹੈ। ਠੰਡਕ ਤੇ ਗਰਮੀ ਦਾ ਤੁਸੀਂ ਕੰਬੀਨੇਸ਼ਨ ਕਹਿ ਲਓ। ਤੇ ਇਸ ਰਜੀਮ ਵਿੱਚ ਮੈਨੂੰ ਆ ਵੀ ਲੱਗਦਾ ਮਾਲਕੋ, ਕਿਰਪਾ ਕਰਕੇ ਆਪਣੀ ਸਲਾਹ ਜ਼ਰੂਰ ਦੇਣਾ, ਆਪਣੀ ਰਾਏ ਜ਼ਰੂਰ ਦੇਣਾ। ਮੈਨੂੰ ਲੱਗਦਾ ਜਿਵੇਂ ਕਬੱਡੀ 'ਚ ਹੁੰਦਾ ਨਾ ਕਿ ਅੱਧੀ ਟੀਮ ਕੈਪਟਨ ਚਲਾਉਂਦਾ ਹੈ, ਅੱਧੀ ਕੋਚ ਚਲਾਉਂਦਾ ਹੈ, ਮਤਲਬ ਕਬੱਡੀ ਵਿੱਚ ਵੀ ਕੋਚ ਬਾਹਰ ਬੈਠ ਕੇ ਸਲਾਹ ਦੇ ਸਕਦਾ ਹੈ। ਇਹ ਉਸੇ ਤਰ੍ਹਾਂ ਦੀ ਟੀਮ ਚੱਲੂਗੀ। ਮੈਦਾਨ ਦੇ ਅੰਦਰ ਠੀਕ ਹੈ ਕੈਪਟਨ ਦੀ ਚੱਲਦੀ ਹੈ, ਪਰ ਇਹ ਕੈਪਟਨ ਔਰ ਕੋਚ ਦੀ ਇਕੱਠੀ ਰਲੀ ਜੁਲੀ ਟੀਮ ਰਹੂਗੀ। ਉਹ ਨਹੀਂ ਕਿ ਕੋਚ ਬਾਹਰ ਬਹਿ ਕੇ ਚਾਹ ਪੀ ਰਿਹਾ ਹੈ। ਦੋਵੇਂ ਰਲ ਕੇ ਟੀਮ ਚਲਾਣਗੇ, ਦੋਵਾਂ ਦਾ ਆਪਣਾ ਆਪਣਾ ਪ੍ਰਭਾਵ ਪਏਗਾ। ਤੇ ਮੈਨੂੰ ਇਹ ਲੱਗ ਰਿਹਾ, ਮੇਰੀਆਂ ਅਰਦਾਸਾਂ ਵੀ ਔਰ ਮੈਨੂੰ ਅੰਦਰੋਂ ਆਵਾਜ਼ ਵੀ ਆ ਰਹੀ ਹੈ ਕਿ ਇਹ ਜੋੜੀ ਚੰਗੀ ਚੱਲੇਗੀ। ਆਪਣੀ ਸਲਾਹ ਥੱਲੇ ਜ਼ਰੂਰ ਦਿਆ ਜੇ। ਨੰਬਰ 3, ਰਿਸ਼ਭ ਪੰਤ ਨੇ ਹੁਣ ਇੱਕ ਗੱਲ ਕਰਤੀ ਹੈ ਕਿ ਗਿੱਲ ਸਾਹਿਬ ਨੰਬਰ 4 ਤੇ ਆਣਗੇ। ਤੇ ਨੰਬਰ 4 ਤੇ ਆਪਾਂ ਜਿਵੇਂ ਫੀਲਡਿੰਗ ਦੇਖਦੇ ਨਾ, ਪੁਆਇੰਟ ਤੇ ਉਹ ਫੀਲਡਰ ਲੱਗਿਆ ਹੁੰਦਾ ਜਿਹੜਾ ਟੀਮ ਦਾ ਸਭ ਤੋਂ ਬੈਸਟ ਫੀਲਡਰ ਹੁੰਦਾ। ਆਪਾਂ ਯੁਵਰਾਜ ਸਿੰਘ ਸਾਹਿਬ ਨੂੰ ਦੇਖਿਆ, ਜੌਂਟੀ ਰੋਡਸ ਨੂੰ ਦੇਖਿਆ, ਕਿੰਨਿਆਂ ਨੂੰ ਦੇਖਿਆ। ਨੰਬਰ 4 ਤੇ ਇੰਡੀਆ ਵਿੱਚ ਪਿਛਲੇ ਕਈ ਸਾਲਾਂ ਤੋਂ ਲੈਜੈਂਡਸ ਆ ਰਹੇ ਹੈ। ਤੇਂਦੁਲਕਰ ਸਾਹਿਬ ਕਿੰਨੇ ਸਾਲ 200 ਟੈਸਟ ਮੈਚ ਖੇਡ ਕੇ ਤੁਸੀਂ ਇੰਡੀਅਨ ਟੀਮ ਦੀ ਸੇਵਾ ਕੀਤੀ, ਉਹਨਾਂ ਵਿੱਚੋਂ ਬਹੁਤ ਸਾਰੇ ਟੈਸਟ ਮੈਕਸਿਮਮ ਤੁਸੀਂ ਨੰਬਰ 4 ਤੇ ਆਏ ਹੋ। ਵਿਰਾਟ ਕੋਹਲੀ ਨੰਬਰ 4 ਤੇ ਆ ਕੇ ਉਹਨਾਂ ਨੇ ਅਲੱਗ ਆਪਣਾ ਕਿਰਦਾਰ ਦੱਸਿਆ, ਮੈਚ ਵੀ ਜਿਤਾਏ। ਸ਼ੁਭਮਨ ਗਿੱਲ ਦਾ ਨੰਬਰ 4 ਤੇ ਆਣਾ ਇਹ ਦੱਸਦਾ ਹੈ ਕਿ ਤੁਸੀਂ ਉਹਨਾਂ ਨੂੰ ਆਉਣ ਵਾਲੇ ਤੇਂਦੁਲਕਰ, ਆਉਣ ਵਾਲੇ ਕੋਹਲੀ ਵਰਗੇ ਦੇਖ ਰਹੇ ਹੋ, ਜੋ ਉਹਨਾਂ ਵਿੱਚ ਕਾਬਲੀਅਤ ਪਹਿਲੀ ਹੈਗੀ ਹੈ, ਜੋ ਦਿਖਾ ਚੁੱਕੇ ਹੈ। ਤੇ ਨੰਬਰ 4 ਦੀ ਗੱਲ ਤਾਂ ਹੋ ਗਈ ਜੀ ਸੋਲਵ। ਹੁਣ ਆਉਂਦੇ ਆ ਮਤਲਬ ਪੁਆਇੰਟ ਨੰਬਰ 4 ਤੇ ਕਿ ਟੌਪ ਆਰਡਰ ਵਿੱਚ ਹੋਏਗਾ ਕੀ। KL Rahul, Jaiswal ਕਰਨਗੇ ਓਪਨਿੰਗ, ਇਹ ਤਕਰੀਬਨ ਤਕਰੀਬਨ ਗੱਲ ਹੁਣ ਪੱਕੀ ਹੋ ਚੁੱਕੀ ਹੈ। ਆਸਟ੍ਰੇਲੀਆ ਵਿੱਚ ਵੀ ਕੀਤੀ ਸੀ ਇਹਨਾਂ ਨੇ। ਤੇ ਆਪਾਂ ਨੂੰ ਪਤਾ ਹੈ ਕਿ ਓਪਨਰ ਵਿੱਚ ਇੱਕ ਤਜਰਬੇਕਾਰ ਚਾਹੀਦਾ ਹੈ, ਨਾਲੇ ਸੱਜੂ ਖੱਬੂ ਦਾ ਕੰਬੀਨੇਸ਼ਨ ਬਣੇਗਾ। ਅਭਿਮਨਿਊ ਈਸ਼ਵਰਨ ਓਨਾ ਪ੍ਰਭਾਵਿਤ ਕਰ ਨਹੀਂ ਪਾਏ ਪ੍ਰੈਕਟਿਸ ਮੈਚਾਂ ਵਿੱਚ, ਤੇ KL ਤਜਰਬਾ ਵੀ ਲੈ ਕੇ ਆਉਂਦੇ ਆ, ਕਾਹਨੂੰ ਉਹਨਾਂ ਨੂੰ ਥੱਲੇ ਧੱਕਣਾ। ਹੁਣ ਗੱਲ ਆਂਦੀ ਨੰਬਰ 3 ਦੀ। ਰਿਸ਼ਭ ਪੰਤ ਨੇ ਇਹ ਵੀ ਕਿਹਾ ਸੀ ਕਿ ਨੰਬਰ 3 ਹੱਲੇ ਡਿਸਾਈਡ ਨਹੀਂ ਕੀਤਾ। KL Rahul, Jaiswal opener ਹੈ, ਨੰਬਰ 4 ਤੇ ਗਿੱਲ ਸਾਹਿਬ ਹੈ, ਨੰਬਰ 5 ਤੇ ਮੈਂ ਆਉਂਗਾ, ਰਿਸ਼ਭ ਪੰਤ ਕਹਿੰਦੇ। ਯਾਨੀ ਕਿ ਨੰਬਰ 3 ਹੱਲੇ ਭਸੂੜੀ ਫਸੀ ਹੋਈ ਹੈ। ਇਸ ਵਾਸਤੇ ਮੈਨੂੰ ਇੱਕ ਗੱਲ ਹੋਰ ਲੱਗਦੀ ਹੈ ਕਿ ਆਹ ਵਾਲੀ ਟੀਮ ਵਿੱਚ ਨਾ ਪੱਕਾ ਕੁਝ ਵੀ ਨਹੀਂ ਹੋਣਾ। ਗੌਤਮ ਗੰਭੀਰ ਕਦੇ ਵੀ ਬਣੇ ਬਣਾਏ ਰਸਤੇ ਤੇ ਨਹੀਂ ਚੱਲਦੇ ਜੀ, ਉਹ ਆਪਣਾ ਰਸਤਾ ਆਪ ਬਣਾਉਂਦੇ ਆ ਔਰ ਹਰ ਵਾਰੀ ਨਵਾਂ ਰਸਤਾ ਬਣਾਉਂਦੇ ਆ, ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ। ਉਹ ਬਿਲਕੁਲ ਵੀ ਨਹੀਂ ਝਿਜਕਣਗੇ ਕਰੁਣ ਨਾਇਰ ਨੂੰ ਨੰਬਰ 3 ਤੇ ਭੇਜਣ ਲਈ, ਉਹ ਬਿਲਕੁਲ ਵੀ ਨਹੀਂ ਝਿਜਕਣਗੇ ਸਾਈ ਸੁਦਰਸ਼ਨ ਨੂੰ ਨੰਬਰ 3 ਤੇ ਭੇਜਣ ਲਈ। ਦੋ ਮੈਚਾਂ ਬਾਅਦ ਉਹਨਾਂ ਨੂੰ ਲੱਗਿਆ ਕੋਈ ਗੱਲ ਨਹੀਂ ਚੱਲ ਰਹੀ, ਉਹ ਕਹਿਣਗੇ ਗਿੱਲ ਸਾਹਿਬ ਤੁਸੀਂ ਨੰਬਰ 3 ਤੇ ਜਾਓ, ਸਾਈ ਹੱਲੇ ਨਵਾਂ ਹੈਗਾ, ਇਹਨੂੰ ਨੰਬਰ 4 ਤੇ ਭੇਜੋ। ਮੋਟੀ ਗੱਲ ਇਹ ਹੈ, ਫਲੂਇਡਿਕ ਫਾਰਮੇਸ਼ਨ, ਜੋ ਮੈਂ ਕਬੱਡੀ ਵਿੱਚ ਇੱਕ ਲਫ਼ਜ਼ ਇਸਤੇਮਾਲ ਕਰਦਾ, ਇੱਥੇ ਵੀ ਫਲੂਇਡਿਕ ਆਰਡਰ ਹੋਏਗਾ, ਬੈਟਿੰਗ ਆਰਡਰ। ਕੋਸ਼ਿਸ਼ ਹੋਏਗੀ ਗੰਭੀਰ ਸਾਹਿਬ ਦੀ ਕਿ ਇੱਕ ਢਰਰਾ ਬਣ ਜਾਵੇ, ਯਾਨੀ ਕਿ ਹਰ ਕਿਸੇ ਦਾ ਨੰਬਰ ਪੱਕਾ ਹੋ ਜਾਵੇ, ਪਰ ਨਹੀਂ ਪੱਕਾ ਹੋਇਆ ਤਾਂ ਗੰਭੀਰ ਸਾਹਿਬ ਨੇ ਫਿਰ ਸਭ ਉਥਲ-ਪੁਥਲ ਕਰ ਦੇਣੀ ਹੈ। ਇੱਕ ਫਲੂਇਡ ਰਹੇਗਾ ਕੰਮ ਕਿ ਟੀਮ ਦੇ ਹਿਸਾਬ ਨਾਲ, ਸਿਚੁਏਸ਼ਨ ਦੇ ਹਿਸਾਬ ਨਾਲ ਜੋ ਚੰਗਾ ਹੈ ਉਹ ਹੋਏਗਾ। ਨੰਬਰ 5, ਇੱਕ ਛੋਟੀ ਜਿਹੀ ਖਬਰ ਹੈ। ਹਰਸ਼ਿਤ ਰਾਣਾ ਸਾਹਿਬ ਜਿਹੜੇ ਕਿ ਆਪਣੇ ਉੱਥੇ ਪ੍ਰੈਕਟਿਸ ਮੈਚ ਖੇਡਣ ਗਏ ਸੀ ਇੰਡੀਆ ਏ ਦੇ ਨਾਲ, ਉਹਨਾਂ ਨੂੰ ਰੋਕ ਲਿਆ ਗਿਆ। ਯਾਨੀ ਹੁਣ ਆਪਣਾ ਸਕੁਆਡ ਹੋ ਗਿਆ ਕਿੰਨੇ, 19 ਬੰਦਿਆਂ ਦਾ। ਬਈ ਆਪਣਾ ਸਭ ਤੋਂ ਅਮੀਰ ਬੋਰਡ ਹੈ, ਤੁਸੀਂ ਭਾਵੇਂ 19 ਬੰਦੇ ਹੋਰ ਬਿਠਾ ਲਓ, ਕੀ ਫਰਕ ਪੈਂਦਾ ਹੈ। ਹਰਸ਼ਿਤ ਰਾਣਾ ਦਾ ਟੀਮ ਨਾਲ ਜੁੜਨਾ ਇਹ ਵੀ ਦੱਸਦਾ ਹੈ ਕਿ ਤੁਸੀਂ ਜੋ ਆਸਟ੍ਰੇਲੀਆ ਵਿੱਚ ਚੰਗਾ ਕੰਮ ਕੀਤਾ ਸੀ ਉਹਦਾ ਤੁਹਾਨੂੰ ਇਨਾਮ ਮਿਲ ਰਿਹਾ ਹੈ, ਨੰਬਰ 1। ਬਾਕੀ ਗੌਤਮ ਗੰਭੀਰ ਸਾਹਿਬ ਨਾਲ ਇਹ KKR ਵਿੱਚ ਖੇਲ ਚੁੱਕੇ ਹੈ। ਕੋਚ ਤੇ ਖਿਡਾਰੀ ਦਾ ਇੱਕ ਆਪਸੀ ਤਾਲਮੇਲ ਹੋਣਾ ਬੜਾ ਜ਼ਰੂਰੀ ਹੈ। ਹੁਣ ਮੈਂ ਜਾਣਦਾ ਕਿ ਕਈ ਲੋਕ ਹਰਿਆਣੇ ਦੇ ਅੰਸ਼ੁਲ ਕੰਬੋਜ ਬਾਰੇ ਵੀ ਮਾੜਾ ਮਹਿਸੂਸ ਕਰ ਰਹੇ ਹੋਣੇ ਆ ਜਾਂ ਉਹਨੂੰ ਕਾਹਨੂੰ ਨਹੀਂ ਰੋਕਿਆ, ਉਹਨੇ ਤਾਂ ਇੱਕ ਰਣਜੀ ਇਨਿੰਗ ਵਿੱਚ 10 ਵਿਕਟਾਂ ਲਈਆਂ ਸੀ, ਵੈਸੇ ਵੀ ਜ਼ਿਆਦਾ ਤਜਰਬਾ ਉਹਨਾਂ ਕੋਲ ਹੈ, ਹੋ ਸਕਦਾ ਉਹਨਾਂ ਨੂੰ ਬੁਲਾ ਲਿਆ ਜਾਵੇ ਵਾਪਸ। ਪਰ ਕੋਈ ਵੀ ਕੋਚ ਹੋਵੇ ਜਾਂ ਕੈਪਟਨ ਹੋਵੇ, ਤੁਸੀਂ ਵੀ ਕਦੇ ਕਿਸੇ ਟੀਮ ਦੇ ਕੈਪਟਨ ਬਣਦੇ ਹੋ ਨਾ, ਹਮੇਸ਼ਾ ਇਹ ਦੇਖਦੇ ਹੋ ਕਿ ਯਾਰ ਮੇਰੀ ਕਿਹਦੇ ਨਾਲ ਬਣਦੀ ਹੈ। ਪਲੇਅਰ ਉਹ ਵੀ ਮਾੜਾ ਨਹੀਂ ਹੈਗਾ, ਪਲੇਅਰ ਉਹ ਵੀ ਮਾੜਾ ਨਹੀਂ ਹੈਗਾ, ਹਰਸ਼ਿਤ ਰਾਣਾ ਕੋਈ ਕੱਲ੍ਹ ਦਾ ਨਿਆਣਾ ਨਹੀਂ ਹੈਗਾ, ਪਰ ਕੋਚ ਨੂੰ ਜਿਹਦੇ ਤੇ ਜ਼ਿਆਦਾ ਵਿਸ਼ਵਾਸ ਹੈ, ਆਪਾਂ ਨੂੰ ਆਪਣੇ ਕਿਸੇ ਖਾਸ ਬੰਦੇ ਤੇ ਵਿਸ਼ਵਾਸ ਹੁੰਦਾ ਕਿ ਯਾਰ ਇਹ ਬੰਦਾ ਮੇਰੇ ਲਈ ਕੰਮ ਕਰ ਦੂਗਾ, ਤਾਂ ਸ਼ਾਇਦ ਇਹ ਸੋਚ ਕੇ ਹਰਸ਼ਿਤ ਰਾਣਾ ਨੂੰ ਸਕੁਆਡ ਦੇ ਨਾਲ ਜੋੜ ਲਿਆ ਗਿਆ ਹੈ। ਨਾਲ ਇਹ ਵੀ ਹੈ ਕਿ ਜੱਸੀ ਭਾਜੀ ਨੇ ਸਾਰੇ ਮੈਚ ਤਾਂ ਖੇਡਦੇ ਨਹੀਂ ਹੈਗੇ, 3 ਜਾਂ 4 ਦੀ ਗੱਲ ਹੋਈ ਸੀ, ਹੋ ਸਕਦਾ ਹੈ ਹਰਸ਼ਿਤ ਰਾਣਾ ਉਹਨਾਂ ਦੀ ਥਾਂ ਲੈ ਲੈਣ ਜਾਂ ਆਕਾਸ਼ਦੀਪ ਸਿੰਘ ਜਿਹੜੇ ਹੈਗੇ ਉਹ ਲੈ ਲੈਣ। ਨੰਬਰ 6 ਕਹਾਣੀ ਹੈ ਜੀ ਕਿ ਇੰਗਲੈਂਡ ਨੇ ਆਪਣੀ ਪਲੇਇੰਗ 11 ਠਾਹ ਕਰਕੇ ਦੱਸਤੀ, ਪਹਿਲੀ ਦੱਸਤੀ, ਉਹ ਜਿਵੇਂ ਫੁੱਟਬਾਲ ਵਾਲੇ ਦੱਸਦੇ ਹੁੰਦੇ ਆ, ਮਾਰਕ ਵੁੱਡ ਨਹੀਂ ਹੈਗੇ, ਐਟਕਿੰਸਨ ਨਹੀਂ ਹੈਗੇ, ਜੋਫਰਾ ਆਰਚਰ ਨਹੀਂ ਹੈਗੇ, ਤਾਂ ਫਿਰ ਤੁਹਾਡਾ ਫਾਸਟ ਬੋਲਿੰਗ ਅਟੈਕ ਤਾਂ ਮਾਲਕੋ ਠੰਡਾ ਤੱਤਾ ਹੀ ਮੈਨੂੰ ਲੱਗ ਰਿਹਾ ਹੈ। ਇਸ ਵਾਸਤੇ ਮੇਰੇ ਅੰਦਰੋਂ ਇਹ ਆਵਾਜ਼ ਆ ਰਹੀ ਹੈ ਕਿ ਇਹ ਮੈਚ ਇੰਡੀਆ ਦਾ ਪਲੜਾ ਰਹੇਗਾ ਭਾਰੀ। ਠੀਕ ਹੈ, ਆਪਣਾ ਟੌਪ ਆਰਡਰ ਵੀ ਨਵਾਂ ਹੈ, ਆਪਣੇ ਨਵੇਂ ਓਪਨਰ ਦਿਖਣਗੇ, ਨਵੇਂ ਨੰਬਰ 3, ਨਵੇਂ ਨੰਬਰ 4 ਦਿਖਣਗੇ ਆਪਾਂ ਨੂੰ, ਪਰ ਇਹਨਾਂ ਸਾਰਿਆਂ ਕੋਲ ਉੱਚੇ ਪੱਧਰ ਦੀ ਕ੍ਰਿਕਟ ਖੇਡਣ ਦਾ ਤਜਰਬਾ ਹੈ, ਕਿਉਂਕਿ IPL ਠੀਕ ਹੈ ਛੋਟਾ ਮੈਚ ਹੈ, ਪਰ ਉੱਥੇ ਪ੍ਰੈਸ਼ਰ ਬਹੁਤ ਰਹਿੰਦਾ ਹੈ। ਇੰਗਲੈਂਡ ਦੇ ਹਾਲਾਤ ਬੜੇ ਅਲੱਗ ਹੈ, ਆਪਾਂ ਜਾਣਦੇ ਹਾਂ, ਗੇਂਦ ਇੱਦਾਂ ਦੀ ਇੱਦਾਂ ਦੀ ਸੱਜੇ ਖੱਬੇ ਘੁੰਮਦੀ ਰਹਿੰਦੀ ਹੈ, ਜਿਵੇਂ ਆਪਣੇ ਕਈ ਵੀਰ ਮਿੱਤਰ ਬਿਨਾਂ ਦੇਖੇ ਗੱਡੀ ਇੱਧਰ ਜਾਂ ਉੱਧਰ ਪਾ ਲੈਂਦੇ ਆ, ਬੁਲਟ ਘੁਮਾ ਲੈਂਦੇ ਆ, ਉਵੇਂ ਗੇਂਦ ਵੀ ਘੁੰਮਦੀ ਹੈ। ਪਰ ਜੇ ਤੁਹਾਡੇ ਕੋਲ ਤੁਸੀਂ 4 ਬੋਲਰਾਂ ਨਾਲ ਪਲੱਸ ਬੈਨ ਸਟੋਕਸ ਨਾਲ ਜਾ ਰਹੇ ਹੋ, ਮੈਨੂੰ ਲੱਗਦਾ ਕਿ ਇੰਡੀਅਨ ਟੀਮ ਥੋੜ੍ਹਾ ਭਾਰਾ ਹੱਥ ਲੈ ਕੇ ਜਾ ਰਹੀ ਹੈ ਜੀ ਪਹਿਲੇ ਮੈਚ ਵਿੱਚ। ਟੀਮ ਕਿਹੜੀ ਹੋਊਗੀ? ਸੱਤਵੀਂ ਗੱਲ, KL Rahul Jaiswal open ਕਰਨਗੇ। ਹੁਣ ਨੰਬਰ 3 ਵਾਲੀ ਪਏਗੀ ਭਸੂੜੀ। ਮੈਨੂੰ ਲੱਗਦਾ ਜੇ ਕਿਤੇ ਜੈਸਵਾਲ ਜਲਦੀ ਆਊਟ ਹੋ ਗਏ ਤਾਂ ਸਾਈ ਨੂੰ ਭੇਜ ਦੇਣਗੇ, ਜੇ KL ਜਲਦੀ ਆਊਟ ਹੋ ਗਏ ਤਾਂ ਕਰੁਣ ਨਾਇਰ ਨੂੰ ਭੇਜ ਦੇਣਗੇ। ਸੱਜੂ ਵਾਸਤੇ ਸੱਜੂ, ਖੱਬੂ ਵਾਸਤੇ ਖੱਬੂ। ਇਹ ਮੇਰੀ ਆਪਣੀ ਮੈਨੂੰ ਸਕੀਮ ਲੱਗਦੀ ਹੈ ਗੌਤਮ ਗੰਭੀਰ ਸਾਹਿਬ। ਨੰਬਰ 4 ਸ਼ੁਭਮਨ ਗਿੱਲ ਹੈ, ਨੰਬਰ 5 ਪੰਤ ਹੈ, ਨੰਬਰ 6 ਤੇ ਉਹੀ ਜਾਂ ਕਰੁਣ ਆਣਗੇ। ਸਾਈ ਸੁੱਡ ਇੰਨੀ ਥੱਲੇ ਨੰਬਰ 6 ਤੇ, ਆ ਵੀ ਸੋਚਣਾ ਪੈਣਾ ਤੁਹਾਨੂੰ, ਓਪਨਰ ਨੂੰ ਇੰਨਾ ਥੱਲੇ ਕਾਹਨੂੰ ਭੇਜੋਗੇ? ਕਿਉਂਕਿ ਉਹੀ ਗੱਲ ਨਾ, ਫਲੂਇਡਿਕ ਰੱਖਣਗੇ ਮਾਮਲਾ। ਹੋ ਸਕਦਾ ਕਿ ਸਾਈ ਹੀ ਨੰਬਰ 3 ਤੇ ਆਣ, ਕਰੁਣ ਨਾਇਰ ਥੱਲੇ 6 ਤੇ ਧੱਕਾ ਮਾਰ ਦਿੱਤਾ ਜਾਵੇ, ਜਾਂ ਕੋਈ ਸੱਜੂ ਦੀ ਲੋੜ ਹੋਵੇ ਤਾਂ ਕਰੁਣ ਨਾਇਰ ਨੂੰ 5 ਤੇ ਵੀ ਭੇਜਤਾ, ਪੰਤ ਨੂੰ ਥੱਲੇ ਲੈ ਆਏ।
ਕੁਝ ਵੀ ਪਰਮਾਨੈਂਟ ਨਹੀਂ ਹੋਣਾ, ਹਾਲਾਤ ਦੇ ਹਿਸਾਬ ਨਾਲ ਹੋਣਾ ਹੈ। ਫਿਰ ਨੰਬਰ 7 ਤੇ ਤੁਸੀਂ 7 ਨੂੰ ਛੱਡ ਦਿਓ, 8 ਤੇ ਰਵਿੰਦਰ ਜਡੇਜਾ ਮੰਨ ਕੇ ਚੱਲੋ, ਇੱਕ ਸਪਿਨਰ ਤਾਂ ਖੇਡਣਗੇ, ਟੈਸਟ ਵਿੱਚ ਵੈਸੇ ਵੀ ਕਮਾਲ ਕਰਦੇ ਹੋ, ਆਲਰਾਊਂਡਰ ਆ। ਪੀਕੇ ਖੇਡਣਗੇ, ਪ੍ਰਸਿੱਧ ਕ੍ਰਿਸ਼ਨਾ, ਸਿਰਾਜ ਭਾਜੀ ਜ਼ਰੂਰ ਖੇਡਣਗੇ ਤੇ ਜੱਸੀ ਭਾਜੀ ਤਾਂ ਮਤਲਬ ਸਲੂਟਾਂ ਸਲੂਟਾਂ ਤੁਹਾਨੂੰ ਐਡਵਾਂਸ ਵਿੱਚ, ਜ਼ਰੂਰ ਖੇਡੋਗੇ ਤੁਸੀਂ। ਨੰਬਰ 7 ਤੇ ਤੁਹਾਡੇ ਕੋਲ ਜਾਂ ਤਾਂ ਨੀਤੀਸ਼ ਕੁਮਾਰ ਰੈੱਡੀ ਹੈ, ਜਿਹੜੇ ਕਿ ਆਸਟ੍ਰੇਲੀਆ ਵਿੱਚ ਵੈਸੇ ਸੈਂਕੜਾ ਮਾਰਿਆ ਸੀ, ਪਰ ਬੋਲਿੰਗ ਵਿੱਚ ਉਹ ਗੱਲ ਜੀ ਸਾਨੂੰ ਦਿਖੀ ਨਹੀਂ ਹੈਗੀ ਹੱਲੇ। ਮਤਲਬ ਠੀਕ ਹੈ, ਮੀਡੀਅਮ ਪੇਸ ਕਰਦੇ ਆ। ਉਹਨਾਂ ਦੇ ਹਿਸਾਬ ਨਾਲ ਸ਼ਾਰਦੁਲ ਠਾਕੁਰ ਦੀ ਪਰਚੀ ਥੋੜੀ ਜਿਹੀ ਮਜ਼ਬੂਤ ਲੱਗ ਰਹੀ ਹੈ ਮੈਨੂੰ। ਹੁਣੇ ਹੁਣੇ ਤੁਸੀਂ ਇੰਗਲੈਂਡ ਵਿੱਚ ਖੇਡੇ ਵੀ ਹੋ, ਸੈਂਕੜਾ ਵੀ ਮਾਰਿਆ ਹੈ, ਨਾਲੇ you know swing swing ਜ਼ਿਆਦਾ ਬਿਹਤਰ ਕਰਾਉਂਦੇ ਆ। ਮੈਨੂੰ ਥੋੜੀ ਜਿਹੀ ਪਰਚੀ ਮਜ਼ਬੂਤ ਲੱਗ ਰਹੀ ਹੈ। ਜੇ ਤੁਸੀਂ ਨੀਤੀਸ਼ ਕੁਮਾਰ ਰੈੱਡੀ ਨੂੰ ਖਿਡਾਣਾ ਹੈ, ਜਾਂ ਤਾਂ ਫਿਰ ਇੱਕ ਬੈਟਸਮੈਨ ਨੂੰ ਬਾਹਰ ਕੱਢੋ, ਹਨਾ, ਫਿਰ ਤੁਹਾਡੇ ਕੋਲ ਤੁਸੀਂ ਕਰੁਣ ਜਾਂ ਸਾਈ ਵਿੱਚੋਂ ਇੱਕ ਨੂੰ ਬਾਹਰ ਕੱਢੋ, ਇਹਨਾਂ ਨੂੰ ਖਿਡਾ ਲਓ, ਉਹ ਵੀ ਕਰ ਸਕਦੇ ਹੋ। ਪਰ ਫਿਰ ਤੁਹਾਡੇ ਕੋਲ ਜਿਹੜੇ 1, 2, 3 ਤੇ 4 ਰਹਿ ਜਾਣਗੇ, ਤੁਹਾਡੇ ਕੋਲ ਪੰਜ ਪੇਸ ਬੋਲਰ, ਸੀਮ ਬੋਲਰ ਹੋ ਜਾਣਗੇ, ਇੱਕ ਸਪਿਨਰ। ਬੈਟਿੰਗ ਵਿੱਚ ਹਲਕਾ ਜਿਹਾ ਫਿਰ ਕਮਜ਼ੋਰੀ ਆਉਂਦੀ ਹੈ। ਉਸ ਨਾਲ ਬਿਹਤਰ ਹੈ ਕਿ ਸ਼ਾਰਦੁਲ ਨੂੰ ਖਿਡਾਓ, ਜੈਨੂਇਨ ਇੱਕ ਮੀਡੀਅਮ ਪੇਸ ਬੋਲਰ ਹੈਗੇ ਆ। ਪੀਕੇ, ਸਿਰਾਜ, ਬੁਮਰਾ ਤਿੰਨ ਹੋਰ ਹੋ ਗਏ, ਚਾਰ ਤੁਹਾਡੇ ਕੋਲ ਆ ਹੋ ਗਏ, ਪੰਜਵੇਂ ਤੁਹਾਡੇ ਕੋਲ ਰਵਿੰਦਰ ਜਡੇਜਾ ਹੋ ਗਏ। ਪੰਜ ਬੋਲਰ ਔਰ ਪੰਜੋਂ ਜੈਨੂਇਨ ਜਿਹੇ ਬੋਲਰ ਹੈਗੇ ਆ। ਇਹ ਮੇਰਾ ਹਿਸਾਬ ਕਿਤਾਬ ਹੈ ਜੀ। ਆਪਣਾ ਹਿਸਾਬ ਕਿਤਾਬ ਥੱਲੇ ਜ਼ਰੂਰ ਦੱਸੋ ਤੇ ਇਹ ਜ਼ਰੂਰ ਮੈਨੂੰ ਦੱਸਣਾ ਕਿ ਗਿੱਲ ਦੀਆਂ ਗੱਲਾਂ, ਗਿੱਲ ਸਾਹਿਬ ਬਾਰੇ ਕਿਹੋ ਜਿਹੀ ਕੈਪਟਨਸੀ ਤੁਹਾਨੂੰ ਲੱਗਦਾ ਉਹ ਕਰ ਸਕਦੇ ਆ, ਇਹ ਜ਼ਰੂਰ ਥੱਲੇ ਦੱਸੋ। ਬੜੀ ਜਲਦੀ ਅਗਲੀ ਵੀਡੀਓ 'ਚ ਮੁਲਾਕਾਤ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।